ਮਿਤੀ 28/29/1/2026 ਦੀ ਇੰਟਰਵੀਨਿੰਗ ਨਾਈਟ ਨੂੰ ਇੱਕ ਮਜੀਠਾ ਰੋਡ ਥਾਣੇ ਦੇ ਏਰੀਆ 'ਚ ਇੱਕ ਕਤਲ ਹੋਇਆ ਸੀ ਲੇਡੀ ਦਾ, ਜਿਹਦਾ ਨਾਮ ਹੈ ਵੀਨਾ ਰਾਣੀ, wife of late Nand Kishore, resident of Indira Colony, Majitha Road. ਜਦੋਂ ਕਤਲ ਬਾਰੇ ਪਤਾ ਚੱਲਿਆ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ ਨੇ FIR ਦਰਜ ਕੀਤੀ, FIR number 21 dated 29/1/2026 under section 103, 305 and 35 BNS Act। ਤੇ ਨਾਲ ਦੇ ਨਾਲ ਜਿਵੇਂ ਕਤਲ ਦਾ ਪਤਾ ਚੱਲਿਆ, FIR ਦਰਜ ਹੋਈ ਤੇ ਸ਼੍ਰੀ ਵਿਨੀਲਾ ਜੀ ਸਾਡੇ ADCP 2, Gagan ਜੀ ਸਾਡੇ ACP north, Kirandeep ਸਾਡੇ SHO ਸਦਰ, ਟੀਮਸ ਬਣਾਈਆਂ ਇਹਨਾਂ ਨੇ ਤੇ ਮਰਡਰ ਟਰੇਸ ਕਰਨ ਲਈ ਟੀਮਸ ਰਵਾਨਾ ਕੀਤੀਆਂ ਸਾਰਾ ਹਿਊਮਨ ਇੰਟੈਲੀਜੈਂਸ ਦੇ ਥਰੂ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ। ਤੇ ਅਸੀਂ ਘੋਖ ਪੜਤਾਲ ਹੋਰ ਵੀ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਜਿਹੜੀ ਵੀਨਾ ਰਾਣੀ, ਵਾਈਫ ਆਫ ਲੇਟ ਨੰਦ ਕਿਸ਼ੋਰ ਹੈ, ਇਹ ਆਪਣੇ ਘਰ 'ਚ ਰਹਿੰਦੀ ਸੀ ਆਪਣੇ ਬੇਟੇ ਨਾਲ, ਜਿਹਦਾ ਨਾਮ ਹੈ ਵਰਿੰਦਰ ਕੁਮਾਰ ਅਲਾਇਸ ਬੱਲੂ। ਤੇ ਜਦੋਂ 28 29 ਤਰੀਕ ਨੂੰ ਆਪਣਾ ਵਰਿੰਦਰ ਕੁਮਾਰ ਅਲਾਇਸ ਬੱਲੂ ਤੇ ਇਹਨਾਂ ਦੇ ਦੋ ਕਿਰਾਏਦਾਰ, ਇੱਕ ਦਾ ਨਾਮ ਹੈ ਗੁਰਦੇਵ ਸਿੰਘ, ਇੱਕ ਦਾ ਨਾਮ ਹੈ ਸ਼ਮਸ਼ੇਰ ਸਿੰਘ। ਇਹਨਾਂ ਦੀ ਉਮਰ 28 ਤੇ 29 ਸਾਲ ਹੈਗੀ ਹੈ। ਤੇ ਜਿਹੜਾ ਗੁਰਦੇਵ ਸਿੰਘ ਹੈ, ਉਹ ਪਿਛਲੇ 1.5 2 ਸਾਲ ਤੋਂ ਵੀਨਾ ਕੁਮਾਰੀ ਦੇ ਘਰ ਕਿਰਾਏ ਤੇ ਰਹਿ ਰਿਹਾ ਸੀਗਾ ਤੇ ਪਿਛਲੇ 1 ਸਾਲ ਤੋਂ ਇਹਨੇ ਆਪਣਾ ਦੋਸਤ ਜਿਹੜਾ ਸ਼ਮਸ਼ੇਰ ਹੈ, ਉਹ ਵੀ ਉੱਥੇ ਕਿਰਾਏ ਤੇ ਆਪਣੇ ਨਾਲ ਹੀ ਰੱਖਿਆ ਹੋਇਆ ਸੀ, ਕਿਉਂਕਿ ਸ਼ਮਸ਼ੇਰ ਦਾ ਆਪਣੀ ਵਾਈਫ ਨਾਲ ਥੋੜਾ ਡਿਸਪਿਊਟ ਚੱਲ ਰਿਹਾ ਸੀ। ਉਹ ਵੀ ਘਰ-ਬਾਰ ਛੱਡ ਕੇ ਆਪਣੇ ਦੋਸਤ ਗੁਰਦੇਵ ਕੋਲ ਆ ਕੇ ਰਹਿ ਰਿਹਾ ਸੀ। ਤੇ ਉਸ ਰਾਤ ਨੂੰ ਗੁਰਦੇਵ, ਸ਼ਮਸ਼ੇਰ ਤੇ ਵਰਿੰਦਰ ਕੁਮਾਰ ਨੇ ਥੋੜੀ ਡਰਿੰਕ ਕੀਤੀ ਉੱਪਰ ਆਪਣੇ ਛੱਤ ਤੇ ਬੈਠ ਕੇ, ਤੇ ਜੋ ਕਿ ਵਰਿੰਦਰ ਕੁਮਾਰ ਨੂੰ ਲੱਗਦਾ ਕਿ ਥੋੜੇ ਉਹਦੇ ਡਰਿੰਕ ਸਪਾਈਕ ਕੀਤੀ ਸੀ, ਉਹਦੇ 'ਚ ਕੁਝ ਮਿਲਾਵਟ ਕੀਤੀ ਸੀ। ਤੇ ਉਸ ਤੋਂ ਬਾਅਦ ਉਹ ਥੱਲੇ ਚਲਾ ਗਿਆ ਆਪਣੇ ਕਮਰੇ 'ਚ। ਫਿਰ ਉਹਨੂੰ ਗੁਰਦੇਵ ਤੇ ਸ਼ਮਸ਼ੇਰ ਨੇ ਦੁਬਾਰਾ ਬੁਲਾਇਆ ਉੱਪਰ ਛੱਤ ਤੇ, ਥੋੜੀ ਹੋਰ ਜ਼ਿਆਦਾ ਡਰਿੰਕ ਇਹਨਾਂ ਨੇ ਕੀਤੀ। ਤੇ ਉਸ ਤੋਂ ਬਾਅਦ ਜਦੋਂ ਆਪਣਾ ਵਰਿੰਦਰ ਕੁਮਾਰ ਅਨਕੌਂਸ਼ੀਅਸ ਹੋ ਗਿਆ ਤੇ ਉਸ ਤੋਂ ਬਾਅਦ ਗੁਰਦੇਵ ਤੇ ਸ਼ਮਸ਼ੇਰ ਨੇ ਆਪਣਾ ਥੱਲੇ ਜਾ ਕੇ ਰੂਮ ਵਿੱਚ ਜਿਹੜੀ ਵੀਨਾ ਰਾਣੀ ਹੈ, ਇਹਦੇ ਨਾਲ ਗੁੱਥਮ ਗੁੱਥੀ ਹੋਏ ਤੇ ਚੋਰੀ ਦੇ ਮੰਤਵ ਨਾਲ ਤੇ ਉਹਦੇ ਵਿੱਚ ਹੀ ਕਤਲ ਹੋ ਗਿਆ। ਤੇ ਇਹਨਾਂ ਨੇ ਜੋ ਜੋ ਚੀਜ਼ਾਂ ਚੋਰੀ ਕੀਤੀਆਂ, ਉਹ ਸੀਗਾ ਚਾਰ ਮੁੰਦਰੀਆਂ, ਇੱਕ ਪੇਅਰ ਈਅਰਿੰਗਸ ਤੇ ਇੱਕ ਬੈਂਗਲ। ਉਹਦੇ ਨਾਲ ਨਾਲ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਕ੍ਰਾਈਮ ਦੇ ਵਿੱਚ, ਉਸ ਤੋਂ ਬਾਅਦ ਭੱਜਣ ਵਿੱਚ, ਉਹ ਵੀ ਅਸੀਂ ਬਰਾਮਦ ਕਰ ਲਿਆ, ਛੁਰੀ ਵੀ ਬਰਾਮਦ ਕਰ ਲਈ ਹੈ ਤੇ ਦੋ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਹੈ। ਇਹਨਾਂ ਨੂੰ ਅਸੀਂ ਆਪਣਾ 14 ਤਰੀਕ ਦੇ ਲਾਗੇ ਤੱਕ, 14 ਤਰੀਕ ਨੂੰ ਦਿੱਲੀ ਤੋਂ ਰਕਾਬਗੰਜ ਗੁਰਦੁਆਰਾ ਸਾਹਿਬ ਹੈਗਾ ਉੱਥੇ, ਉਹਦੇ ਲਾਗੇ ਅਸੀਂ ਗ੍ਰਿਫਤਾਰ ਕੀਤਾ। ਅਸੀਂ ਇਤਲਾਹ ਦਿੱਤੀ ਸੀ ਲੋਕਲ ਪੁਲਿਸ ਸਟੇਸ਼ਨ ਤੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਲੋਕਲ ਕੋਰਟ 'ਚ ਉੱਥੇ ਪੇਸ਼ ਕੀਤਾ, ਟ੍ਰਾਂਜ਼ਿਟ ਰਿਮਾਂਡ ਲਿੱਤਾ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਆ ਅੰਮ੍ਰਿਤਸਰ ਤੇ ਇਹਨਾਂ ਦਾ ਹੁਣ ਸਾਨੂੰ 5 ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਹੋਰ ਵੀ ਕੁਝ ਹੋਏਗਾ ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਕਤਲ ਵਾਲੀ ਰਾਤ ਜਦੋਂ ਪਾਰਟੀ ਕੀਤੀ ਗਈ ਸੀ ਇਹਨਾਂ ਦੇ ਵੱਲੋਂ, ਤਾਂ ਇਹਨਾਂ ਵੱਲੋਂ ਕਿਹਾ ਗਿਆ ਸੀ ਵਿਦੇਸ਼ ਦਾ ਕੋਈ ਵੀਜ਼ਾ ਲੱਗਾ ਹੋਇਆ ਤੇ ਕੀ ਵੀਜ਼ਾ ਲੱਗਾ ਸੀ ਕਿਸੇ ਦਾ?
ਬਿਲਕੁਲ। ਉਹ ਜਿਹੜਾ ਸ਼ਮਸ਼ੇਰ ਹੈ, ਉਹਨੇ ਵੀਜ਼ਾ ਬਾਰੇ ਕੋਈ ਗੱਲ ਨਹੀਂ, ਉਹਨੇ ਕਲੀਅਰਲੀ ਕੁਝ ਨਹੀਂ ਦੱਸਿਆ ਸੀ। ਉਹਨੇ ਕਿਹਾ ਮੈਂ ਬਾਹਰ ਜਾਣਾ ਹੈ, ਉਹਦੀ ਖੁਸ਼ੀ 'ਚ ਮੈਂ ਪਾਰਟੀ ਕਰ ਰਿਹਾ।
ਕਤਲ ਕਿੱਦਾਂ ਕੀਤਾ ਸੀ ਸਰ ਉਹਨਾਂ ਨੇ ਮਤਲਬ?
ਕਤਲ ਜਿਵੇਂ ਛੁਰੀ ਮਾਰ ਕੇ ਜੀ।
ਗਲੇ ਤੇ ਕੱਟਿਆ ਜਾਂ ਇਹਨਾਂ ਨੇ ਸਟੈਬਿੰਗ ਕੀਤੀ?
Blunt force.
Sir, ਕਿੰਨੀ ਦੇਰ ਤੋਂ ਇਹ ਕਿਰਾਏ ਤੇ ਰਹਿ ਰਹੇ ਸੀ ਉਹਨਾਂ ਦੇ ਘਰ ਹੀ?
ਜਿਹੜਾ ਤਾਂ ਹੈਗਾ ਗੁਰਦੇਵ ਹੈ, ਉਹ ਪਿਛਲੇ 1.5 2 ਸਾਲ ਤੋਂ ਰਹਿ ਰਿਹਾ ਸੀ ਤੇ ਜਿਹੜਾ ਹੈਗਾ ਸ਼ਮਸ਼ੇਰ, ਉਹ ਪਿਛਲੇ 1 ਸਾਲ ਤੋਂ ਇੱਥੇ ਰਹਿ ਰਿਹਾ ਸੀ।
ਇਹਨਾਂ ਦਾ ਕੋਈ ਪਿਛਲਾ ਕੋਈ ਕ੍ਰਿਮੀਨਲ?
ਨਹੀਂ, ਪਿੱਛੇ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਤੇ ਜਿਹੜਾ ਇਹ ਹੈਗਾ ਗੁਰਦੇਵ ਹੈ, ਉਹ ਲੇਬਰ ਦਾ ਕੰਮ ਕਰਦਾ, ਸ਼ਮਸ਼ੇਰ ਵਿਹਲਾ ਹੈ ਜੀ।
ਸਰ, ਲੁੱਟ ਦੀ ਇਹਨਾਂ ਦੀ ਮਨਸ਼ਾ ਹੈਗੀ, ਕਤਲ ਕਿਉਂ ਕੀਤਾ? ਵੀ ਫੜੇ ਨਾ ਜਾਈਏ ਇਸ ਕਰਕੇ ਕਤਲ ਕੀਤਾ ਇਹਨਾਂ ਨੇ?
ਬੇਸਿਕਲੀ ਰਿਹਰਸ ਕੀਤਾ ਹੋਣਾ ਹੈ, ਵੀਨਾ ਰਾਣੀ ਨੇ ਤੇ ਉਹਦੇ ਵਿੱਚ ਹੀ ਕਤਲ ਹੋ ਗਿਆ ਜੀ।
ਸਰ, ਜਿਸ ਤਰ੍ਹਾਂ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਪੀਸੀਸੀ ਵਾਸਤੇ ਕੋਈ ਵੀ ਕਿਰਾਏਦਾਰ ਰੱਖਦੇ ਹੋ, ਤੇ ਇਹਦੇ 'ਚ ਵੀਨਾ ਰਾਣੀ ਨੇ ਪੀਸੀਸੀ ਕਰਾਈ ਸੀ? ਪੁਲਿਸ ਵੈਰੀਫਿਕੇਸ਼ਨ ਕੋਈ ਕਰਵਾਈ ਹੋਈ ਸੀ ਕਿਰਾਏਦਾਰਾਂ ਦੀ?
ਨਹੀਂ, ਨਹੀਂ ਹੋਇਆ।
ਹਾਲੇ ਤਾਂ ਉਹ ਨਹੀਂ, ਪੀਸੀਸੀ ਨਹੀਂ ਆਇਆ ਸੀ।
ਨਹੀਂ ਹੋਇਆ।
ਤੇ ਸਰ, ਕੋਈ ਮੁਸ਼ਕਿਲ ਆਈ ਫਿਰ ਕੇਸ ਨੂੰ ਟਰੇਸ ਕਰਨ ਦੇ ਲੱਗੇ, ਕਿਉਂਕਿ ਪੁਲਿਸ ਕੋਲ ਵੀ ਕੋਈ ਇਨਫੋਰਮੇਸ਼ਨ ਨਹੀਂ ਸੀ?
ਦੇਖੋ ਜੀ, ਅਸੀਂ ਆਪਣੀ ਹਿਊਮਨ ਐਂਡ ਤੇ ਟੈਕਨੀਕਲ ਐਂਡ ਤੋਂ ਅਸੀਂ ਟਰੇਸ ਕੀਤਾ ਹੈ ਤੇ ਵੈਸੇ ਤਾਂ ਅਸੀਂ ਪੂਰਾ ਜ਼ੋਰ ਲਾਉਂਦੇ ਕਿ ਪੂਰਾ ਪ੍ਰੀਵੈਂਟਿਵ ਰਹੇ, ਪਰ ਇਹ ਘਰ ਦੇ ਵਿੱਚ ਹੀ ਹੋਇਆ ਤੇ ਅਸੀਂ ਪੂਰਾ ਟੀਮਸ ਲਾ ਕੇ under the directions of Honourable Commissioner Police Amritsar Sardar Gurpreet Singh Bhullar ਸਾਹਿਬ, ਅਸੀਂ ਪੂਰੀ ਉਹਨਾਂ ਦੀ ਬੈਕਿੰਗ ਸੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਟੀਮ ਦਾ ਤੇ ਅਸੀਂ ਟਰੇਸ ਕੀਤਾ ਜੀ।
ਕੋਈ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ ਜਿਹੜੇ ਮਕਾਨ ਦਿੰਦੇ ਆ?
ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਤਾਂ ਪੂਰੇ ਸਤਰਕ ਰਹੋ, ਇਹ ਕਿਸੇ ਅਣਜਾਣ ਬੰਦੇ ਨਾਲ ਕੋਈ ਐਵੇਂ ਸ਼ਰਾਬ ਨਾ ਪੀਓ, ਕੋਈ ਐਵੇਂ ਪਾਰਟੀ ਨਾ ਕਰੋ। ਉਸ ਤੋਂ ਬਾਅਦ ਵੈਰੀਫਿਕੇਸ਼ਨ ਜ਼ਰੂਰ ਕਰਾਓ ਜੀ, ਇਹ ਤਾਂ ਮਸਟ ਹੈ। ਤਾਂ ਜਿਹੜਾ ਨਹੀਂ ਕਰਾਉਂਦਾ ਉੱਤੇ ਵੀ ਪਰਚੇ ਹੁੰਦੇ ਆ ਜੀ।
ਠੀਕ।